ਆਹ ਦੇਖੋ ਜੀ, ਅੰਦਰ ਵੀ ਪੱਕਾ ਰੰਗ ਆ।
ਦੇਖੋ ਵੀਰੇ, ਅੰਦਰੋਂ ਕੰਮ ਦੇਖੋ ਇੱਕ ਵਾਰੀ।
ਆਹ ਹੁੱਕ ਚੂੜੀ ਵਾਲੀ ਲਾਈ ਆ, ਬੁਸ਼ ਵੀ ਪੂਰਾ ਹੈਵੀ ਲਾਇਆ, ਜਿੰਨਾ ਬਾਹਰ ਆ ਉਨਾ ਹੀ ਅੰਦਰ ਆ।
ਠੀਕ ਆ, ਠੀਕ ਆ ਵੀਰੇ, ਠੀਕ ਆ। ਹਾਂਜੀ ਵੀਰੇ, ਸਤਿ ਸ੍ਰੀ ਅਕਾਲ। ਅੱਜ ਆਪਾਂ ਪਹੁੰਚੇ ਹਾਂ Dev agriculture workshop ਤੇ ਇਹ ਹੈਗੀ ਆ ਬਾਗੜੀਆਂ ਰੋਡ ਤੇ। ਆਪਾਂ ਅੱਜ ਆਪਣੇ ਕੋਲ 11.5 ਟਰਾਲਾ। ਆਪਾਂ ਵੀਰੇ ਨਾਲ ਗੱਲਬਾਤ ਕਰਦੇ ਹਾਂ, size ਤੁਹਾਨੂੰ ਵਜਨ ਸਾਰਾ ਦੱਸਾਂਗੇ, ਐਂਡ ਤੱਕ ਸਾਰੀ ਵੀਡੀਓ ਨਾਲ ਬਣੇ ਰਹੋ। ਕੀ ਹਾਲ ਹੈ ਜੀ? ਠੀਕ ਹੋ ਵੀਰੇ? ਦੱਸੋ ਵੀਰੇ ਫਿਰ ਇਹਦੇ ਬਾਰੇ, ਕਿਹੜਾ size ਆਪਣੇ ਟਰਾਲੇ ਦਾ?
11.5 ਜੀ।
11.5। ਠੀਕ ਆ ਵੀਰੇ। ਕਿੰਨਾ ਕੁ ਵਜਨ ਹੋਊ ਤੁਹਾਡਾ ਇਹਦੇ ਹਿਸਾਬ ਨਾਲ ਸਾਰੇ ਟਰਾਲੇ ਦਾ?
ਇਹਦਾ ਸਾਰੇ ਟਰਾਲੇ ਦਾ ਜੀ 18.5 19 ਕੁਇੰਟਲ ਲੈ ਲਾਂਗੇ।
18.5 19 ਕੁਆਂਟਲ। ਠੀਕ ਆ ਵੀਰੇ, ਆ ਜਾਓ ਇੱਧਰ ਆ ਜਾਓ। ਦੱਸ ਦਿਓ ਵੀਰੇ ਫਿਰ ਇਹਦੇ ਬਾਰੇ, ਗਲਾ ਕਿੰਨਾ ਰੱਖਿਆ ਤੁਸੀਂ ਇਹ ਸਾਰਾ ਚਾਸੀ ਤੋਂ ਲੈ ਕੇ?
ਇਹ ਗਲਾ ਜੀ ਆਮ ਟਰਾਲੇ ਨਵੇਂ ਜਿੰਨਾ ਰੱਖਦਾ 46 ਇੰਚ।
46 ਇੰਚ ਵੱਡੇ ਟਰਾਲੇ ਦੇ ਹਿਸਾਬ ਨਾਲ।
ਹਾਂ, ਵੱਡੇ ਟਰਾਲਿਆਂ ਦੇ ਹਿਸਾਬ ਨਾਲ।
ਪਰ ਕਟਿੰਗ 'ਚ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਕਟਿੰਗ 'ਚ ਕੋਈ ਦਿੱਕਤ ਨਹੀਂ, ਵੱਡੇ ਟਰਾਲੇ ਯਾਨੀ ਕਹਿੰਦਾ ਮਤਲਬ ਜਿਵੇਂ ਵੱਡੇ ਟਰੈਕਟਰ ਪੈਂਦੇ ਨੇ, ਕੋਈ ਦਿੱਕਤ ਨਹੀਂ ਆਉਂਦੀ ਕਟਾਈ ਵੇਲੇ।
ਕੋਈ ਦਿੱਕਤ ਨਹੀਂ ਆਉਂਦੀ। ਠੀਕ ਆ, ਠੀਕ ਆ। ਤੇ ਆਹ ਚੀਜ਼ ਵੀਰੇ ਗਿੱਲੀ ਆ?
ਇਹ ਸਟੈਂਡ ਲਾਇਆ ਜੀ, ਇਹ ਵੀ ਆਪਾਂ ਨੇ ਹੈਵੀ ਲਾਇਆ, ਇਹ ਵੀ ਕੋਈ ਉਹ ਨਹੀਂ।
ਠੀਕ ਆ ਵੀਰੇ, ਠੀਕ ਆ। ਮਤਲਬ ਅੜਦਾ ਤਾਂ ਨਹੀਂ ਹੈਗਾ ਇਹ ਚੱਕਣ ਵੇਲੇ?
ਹਾਂ, ਨਾ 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 ਨਾ, ਜਮਾ ਨਹੀਂ।
ਠੀਕ ਆ। ਪਲੇਟ ਆ ਗਈ ਆਪਣੀ ਹਨਾ।
ਆਹ ਹੁੱਕ ਚੂੜੀ ਵਾਲੀ ਲਾਈ ਆ, ਬੁਸ਼ ਵੀ ਪੂਰਾ ਹੈਵੀ ਲਾਇਆ, ਜਿੰਨਾ ਬਾਹਰ ਆ ਉਨਾ ਹੀ ਅੰਦਰ ਆ।
ਠੀਕ ਆ, ਠੀਕ ਆ ਵੀਰੇ, ਠੀਕ ਆ, ਠੀਕ ਆ। ਮਤਲਬ ਅੰਦਰੋਂ ਦੀ ਬਿਲਡ ਕਰੀ ਹੋਈ ਆ ਵੈਲਡਿੰਗ ਪੂਰੀ।
ਹਾਂਜੀ ਹਾਂ, ਜਿੰਨਾ ਬਾਹਰ ਆ ਉਨਾ ਹੀ ਅੰਦਰ ਆ।
ਦਿਖਾਈ ਵੀਰੇ ਲਵੇ ਆ ਕੇ ਆ ਦੇ। ਮਤਲਬ ਜਿੰਨਾ ਇਹ ਵੀਰੇ ਅੰਦਰ ਆ ਉਨਾ ਹੀ ਬਾਹਰ ਆ। ਇਹ ਮਜ਼ਬੂਤੀ ਵਾਲਾ ਕੰਮ ਕੀਤਾ ਹੋਇਆ ਪੂਰਾ।
ਹੁੱਕ 3 ਇੰਚੀ ਹੈ ਜੀ ਇਹਦੀ।
ਹੁੱਕ 3 ਇੰਚੀ ਆ। ਠੀਕ ਆ ਵੀਰੇ, ਠੀਕ ਆ, ਠੀਕ ਆ। ਆ ਜਾਓ ਇੱਧਰ। ਮੁੰਨੀਆਂ
ਮੁੰਨੀਆਂ ਦੋ ਦੋ ਦੀਆਂ ਨੇ ਜੀ।
ਦੋ ਦੋ ਦੀਆਂ ਮੁੰਨੀਆਂ ਨੇ। ਕਿਹੜਾ ਮਾਲ ਲੱਗਿਆ ਵੀਰੇ ਆਪਣੇ ਟਰਾਲੇ ਨੂੰ ਸਾਰਾ?
ਟਰਾਲੇ ਨੂੰ ਚਾਸੀ ਤੋਂ ਲੈ ਕੇ ਚੈਨਰ ਤੱਕ ਜੀ MC ਦਾ ਮਾਲ ਆ ਥੱਲੇ।
ਥੱਲੇ MC ਦਾ ਮਾਲ ਆ।
ਹਾਂ ਜੀ, ਬਾਹਰ ਆ ਦੋ ਦੋ ਦੀ ਐਂਗਲ ਲੱਗੀ, ਆਮ ਆਪਣੀ ਜੰਡੂ ਦੀ ਕਹਿੰਦੇ ਨੇ ਜਿਹਨੂੰ।
ਠੀਕ ਆ, ਠੀਕ ਆ ਵੀਰੇ।
ਹਾਂ, ਚਾਦਰ ਇਹਨੂੰ 10 ਗੇਜ ਦੀ ਲੱਗੀ ਆ, ਫਰਸ਼ 4 ਦਾ।
ਤੇ ਚਾਦਰ 10 ਗੇਜ ਦੀ, ਫਰਸ਼ 4 mm ਦਾ।
ਹਾਂਜੀ
ਠੀਕ ਆ ਵੀਰੇ, ਠੀਕ ਆ। ਆਹ ਤਾਂ ਆਪਣਾ ਉਹ ਆ ਗਿਆ ਨਾ,
ਹਾਂਜੀ ਹਾਂ, ਇਹ ਲੇਜ਼ਰ ਕਟਿੰਗ ਵਾਲਾ ਆ ਗਿਆ।
ਲੇਜ਼ਰ ਕਟਿੰਗ ਆ ਗਈ ਸਾਰੀ।
ਹਾਂ, ਆ ਸਾਰੀ ਲੇਜ਼ਰ ਕਟਿੰਗ ਆਪਾਂ ਲਾਈ ਹੋਈ ਹੈ।
ਠੀਕ ਆ, ਠੀਕ ਆ, ਠੀਕ। ਆਹ ਚੀਜ਼ ਵੀਰੇ, ਆਹ ਚੀਜ਼ ਕਾਹਦੇ ਵਾਸਤੇ ਆ ਫਿਰ ਇੱਥੋਂ?
ਇਹ ਲੋਕ ਦੋ ਨੇ ਵੀਰੇ, ਇਹ ਖੜਕਦੀ ਨਹੀਂ ਟਰਾਲੀ ਜਦੋਂ ਆਪਾਂ ਇਹਨੂੰ ਚੱਕ ਕੇ, ਹਾਂ ਜਦੋਂ ਆਪਾਂ ਲਿਫਟ ਚੱਕਣੀ ਹੈ ਇਹਨੂੰ, ਫਿਰ ਇਹਨੂੰ ਖੋਲ ਦੋ, ਜਦੋਂ ਆਪਾਂ ਨੇ ਚਲਾਣੀ ਆ ਥੱਲੇ ਸਿੱਟਣੀ ਆ, ਉਹਦੇ ਬਾਅਦ ਲੋਕ ਲਾ ਦੋ, ਇਹ ਖੜਕਦੀ ਨਹੀਂ।
ਵੀ ਇਹਨੂੰ ਚੱਕ ਕੇ ਉਹ ਕਰ ਦਿੰਦੇ ਆ, ਖੋਲ ਦਿੰਦੇ। ਠੀਕ ਆ, ਠੀਕ ਆ, ਠੀਕ ਆ, ਠੀਕ ਆ। ਇਹਦੇ ਵਿੱਚ ਆ ਜੂ।
ਹਾਂ, ਇਹਦੇ ਵਿੱਚ ਲੱਗ ਜਾਂਦੀ ਹੈ।
ਠੀਕ ਆ ਬਈ, ਠੀਕ ਆ। ਤੇ ਰੱਸੀ ਖਿੱਚਣੇ
ਰੱਸੇ ਖਿੱਚਣੇ ਜੀ ਇਹਨਾਂ ਨੇ ਆਪਾਂ ਨੇ ਲਵਾਏ ਨਹੀਂ, ਨਹੀਂ ਉਹ ਲਾ ਕੇ ਦਿੰਨੇ ਆ ਗਰਾਰੀਆਂ।
ਇਹ ਕਾਹਦੇ ਲਈ ਆ ਵੀਰੇ ਫਿਰ?
ਇਹ ਕਹਿੰਦੇ ਵੀ ਸਾਨੂੰ ਪਾ ਦਿਓ ਜੇ ਲਾਣੇ ਪਏ ਤਾਂ ਅਸੀਂ ਲਾ ਲਾਂਗੇ।
ਵੀ ਲਾਣੇ ਪਏ ਤਾਂ। ਠੀਕ ਆ ਬਈ, ਠੀਕ ਆ।
ਹਾਂ ਹਾਂ,
ਕਿੰਨੀ ਕਹੀ ਸੀ ਵੀਰੇ ਸਾਈਡ ਤੁਸੀਂ ਇਹਦੀ?
10 ਗੇਜ ਜੀ।
10 ਗੇਜ। ਠੀਕ ਆ ਵੀਰੇ, ਠੀਕ ਆ।
ਆ ਸਾਰਾ MC ਦਾ ਮਾਲ ਹੈ ਜੀ ਇਹ, ਚਾਸੀਆਂ ਚੈਨਰ MC ਦੇ ਨੇ ਸਾਰੇ।
MC ਦਾ ਮਾਲ ਆ। ਠੀਕ ਆ ਵੀਰੇ। ਜਿਹੜਾ ਤੁਸੀਂ ਇਹ ਟਰਾਲਾ ਦਿੰਦੇ ਹੋ, ਇਕੱਲਾ ਲੋਹੇ ਦਾ ਦਿੰਦੇ ਹੋ ਜਾਂ ਟਾਇਰ ਸਮੇਤ?
ਨਹੀਂ, ਟਾਇਰਾਂ ਤੋਂ ਬਗੈਰ ਜੀ।
ਟਾਇਰਾਂ ਤੋਂ ਬਗੈਰ। ਠੀਕ ਆ ਵੀਰੇ, ਟਾਇਰਾਂ ਤੋਂ ਬਗੈਰ ਦਿੰਦੇ ਨੇ ਬਾਈ। ਤੁਹਾਨੂੰ ਟਾਇਰ ਵਗੈਰਾ ਆਪ ਕਰਨੇ ਪੈਣਗੇ ਸਾਰੇ ਇੰਤਜ਼ਾਮ। ਠੀਕ ਆ, ਇੱਥੇ ਪਹੁੰਚੋ ਵੀਰੇ, ਬਾਗੜੀਆਂ ਰੋਡ ਤੋਂ ਆ ਇਹ। ਜਦੋਂ ਆਪਾਂ ਇੱਧਰੋਂ ਬਾਗੜੀਆਂ ਨੂੰ ਜਾਂਦੇ ਹਾਂ, ਬੁੱਤ ਵੱਲੋਂ ਬਾਗੜੀਆਂ ਵੱਲ ਨੂੰ ਜਾਂਦੇ ਆ ਨਾ, ਉੱਥੇ ਹੀ ਆਉਂਦੀ ਆ ਵੀਰੇ ਦੀ ਵਰਕਸ਼ਾਪ। ਤੁਹਾਨੂੰ ਲੋਕੇਸ਼ਨ ਇੱਕ ਵਾਰੀ ਵੀਰਾ ਵੀ ਦੱਸ ਦੂਗਾ ਐਂਡ ਤੇ। ਆਜੋ ਆਪਾਂ ਕਰਦੇ ਹਾਂ ਗੱਲਬਾਤ ਵੀਰੇ ਨਾਲ। ਹੋਰ ਦੱਸੋ ਵੀਰੇ ਕੁਛ ਇਹਦੇ ਬਾਰੇ।
ਇਹਦੇ ਵੀਰੇ ਬਸ ਐਂ ਆਹ ਦੇਖੋ, 3 ਫੁੱਟ ਬੈੱਡ ਤਿਆਰ ਆ। ਜਾਲੀ ਆਪਾਂ ਨੇ ਆਮ ਲੋਕਾਂ ਨਾਲੋਂ ਹੈਵੀ ਲਾਈ ਆ ਇਹ।
ਆਮ ਲੋਕਾਂ ਨਾਲੋਂ ਹੈਵੀ ਲਾਈ ਆ। ਅੱਛਾ, ਵੀ ਟੁੱਟਦੀ ਨਹੀਂ।
ਹਾਂ, ਆਮ ਨਾਰਮਲ ਉਹ ਨਹੀਂ ਹੈਗਾ ਕੰਮ ਦੂਜਾ।
ਠੀਕ ਆ, ਠੀਕ ਆ ਜੀ,
ਇਹਦਾ weight 'ਚ ਵੀ ਵੱਧ ਹੁੰਦੀ ਹੈ ਜਾਲੀ ਤੇ ਹੈਵੀ ਵੀ ਹੈ, ਉਹ ਕੰਮ ਨਹੀਂ ਹੈਗਾ ਵੀ ਇਹਦਾ।
ਠੀਕ ਆ ਵੀਰੇ, ਠੀਕ ਆ।
ਹਾਂ,
ਤੇ ਆਹ ਚੈਨਰ
ਚੈਨਰ ਇਹ ਵੀ MC ਦੇ ਨੇ ਜੀ।
MC ਦੇ ਨੇ। ਠੀਕ ਆ ਵੀਰੇ।
ਹਾਂ,
ਲੇਰਾਂ ਦਿਖਾ ਵੀਰੇ ਦੀਆਂ ਇੱਕ ਵਾਰੀ, ਕੰਮ ਦਿਖਾ ਲਵੇ ਆ ਕੇ।
ਆਹ ਦੇਖ ਲਓ, ਕੋਈ ਸੋਰੀ ਨਹੀਂ ਹੈਗੀ, ਬਗੈਰ ਪਟੀਨ ਤੋਂ ਕੰਮ ਆ,
ਕੋਈ ਬਗੈਰ ਪ੍ਰੋਟੀਨ ਤੋਂ।
ਬਗੈਰ ਪਟੀਨ ਤੋਂ।
ਠੀਕ ਆ। ਵੀਰਾ ਕਹਿੰਦਾ ਕਈ ਵਾਰੀ ਨਾ ਵੀਰੇ ਐਵੇਂ ਹੁੰਦਾ, ਵੈਲਡਿੰਗ ਕਰ ਦਿੰਦੇ ਨੇ ਪਰ ਸਫਾਈ ਦਿਖਾਉਣ ਲਈ ਨਾ ਪ੍ਰੋਟੀਨ ਭਰ ਦਿੰਦੇ ਨੇ। ਆਹ ਚੀਜ਼ ਪ੍ਰੋਟੀਨ ਭਰ ਕੇ ਫਿਰ ਉੱਤੋਂ ਰੰਗ ਕਰ ਦਿੰਦੇ ਨੇ, ਉਹ ਪਤਾ ਨਹੀਂ ਲੱਗਦਾ। ਪਰ ਵੀਰਾ ਕਹਿੰਦਾ ਇਹ ਬਿਨਾਂ ਪ੍ਰੋਟੀਨ ਤੋਂ ਆ, ਕੋਈ ਸ਼ੋਰੀ ਨਹੀਂ, ਕੋਈ ਗਲੀ ਨਹੀਂ ਹੈਗੀ ਇਹਦੇ ਵਿੱਚ। ਠੀਕ ਆ ਵੀਰੇ। ਤੇ ਆ ਵੀਰੇ ਹੋਰ ਵੀ ਡਿਜ਼ਾਈਨ ਤਿਆਰ ਕਰਾ ਸਕਦਾ ਤੁਹਾਡੇ ਹਿਸਾਬ ਨਾਲ ਕੋਈ ਜਿਹੜਾ ਮਰਜ਼ੀ?
ਜਿਹੜਾ ਮਰਜ਼ੀ ਜੀ, ਜਿਹੜਾ ਮਰਜ਼ੀ।
ਠੀਕ ਆ। ਜਿਹੜਾ ਅੱਜ ਕੱਲ੍ਹ ਚੱਲਿਆ ਉਹ ਪੈਪਾਂ ਵਾਲਾ, ਗੋਲ ਪੈਪਾਂ ਵਾਲਾ ਬੈੱਡ, ਉਹ ਵੀ ਬਣਾ ਦਿੰਦੇ ਹੋ?
ਉਹ ਵੱਡੇ ਟਰਾਲਿਆਂ ਤੇ ਲਾਉਂਦੇ ਜੀ ਜ਼ਿਆਦਾਤਰ।
ਅੱਛਾ, ਬਣਾ ਦਿੰਦੇ ਹੋ।
ਹਾਂ, ਪ੍ਰੋਪਰ ਜਿਹੜਾ ਮਰਜ਼ੀ ਕੁਝ ਬਣਵਾ ਲਓ।
ਠੀਕ ਆ। ਜਿਹੜਾ ਵੀ size ਚਾਹੀਦਾ ਬਈ ਉਹੋ ਜਿਹਾ ਡਿਜ਼ਾਈਨ ਮਿਲ ਜੂਗਾ ਤੁਹਾਨੂੰ। ਠੀਕ ਆ। ਤੇ ਆਹ ਸਟicker ਵਗੈਰਾ ਤੁਸੀਂ ਲਵਾ ਕੇ ਦਿੰਦੇ ਹੋ? ਹੈ।
ਹਾਂਜੀ, ਸਟਿੱਕਰ ਸਾਰਾ ਕੁਝ ਵਿੱਚ ਲਵਾ ਕੇ ਦਿੰਦੇ ਆਪਾਂ।
ਠੀਕ ਆ ਵੀਰੇ, ਠੀਕ ਆ। ਚਾਸੀ ਕਿੰਨੀ ਆ ਵੀਰੇ ਇਹਦੀ ਆਪਣੀ?
ਚਾਸੀ 10 3 ਦੀ ਹੈ ਜੀ MC ਦੀ, 5 2.5 ਦੀ ਉਹ ਵੀ MC ਦੀ।
10 3 ਦੀ ਆ। ਠੀਕ ਆ ਵੀਰੇ, ਠੀਕ ਆ ਵੀਰੇ। ਆਜੋ ਇੱਧਰ ਆਜੋ।
ਤੇ ਆ ਜਿਹੜੇ ਆ ਬੱਤੇ ਲੱਗੇ ਨੇ, ਇਹ ਵੀ MC ਦੇ ਨੇ ਜੀ।
ਠੀਕ ਆ। ਹਜੇ ਰਹਿੰਦਾ ਵੀਰੇ ਹੈ ਕੰਮ ਇਹਦਾ ਥੋੜਾ ਬਹੁਤਾ ਹਜੇ?
ਹਾਂ, ਰਹਿੰਦਾ ਇਹਨਾਂ ਨੇ ਹਿੱਸਾ, ਇਹਦਾ ਇਕੱਲਾ ਹਿੱਸਾ ਰਹਿ ਗਿਆ ਜੀ, ਜੈਕ ਦੀ ਫਿਟਿੰਗ ਰਹਿ ਗਈ ਆ।
ਕੀ ਕੀ ਰਹਿ ਗਿਆ ਇਹਦਾ?
ਇਹਨਾਂ ਨੇ ਹਿੱਸਾ ਆਪ ਲੈ ਕੇ ਆਉਣਾ ਹੈ।
ਠੀਕ ਆ ਵੀਰੇ, ਠੀਕ ਆ।
ਜੇ ਅਗਲਾ ਆਪ ਲਿਆਉਣਾ ਚਾਹੇ ਤਾਂ ਆਪ ਲਿਆ ਸਕਦਾ।
ਆਪ ਲਿਆ ਸਕਦਾ, ਨਹੀਂ ਤੁਹਾਡੇ ਤੋਂ ਵੀ ਲਵਾ।
ਹਾਂ, ਨਹੀਂ ਅਸੀਂ ਵਿੱਚ ਲਾ ਕੇ ਦੇ ਦਿੰਦੇ ਹਾਂ।
ਠੀਕ ਆ ਵੀਰੇ। ਇੱਕ ਵਾਰੀ ਇਹ ਖੋਲ ਕੇ ਦਿਖਾ ਦਿਓ ਵੀਰੇ ਅੰਦਰੋਂ, ਆਪਾਂ ਚੈੱਕ ਕਰਾ ਦਈਏ ਇੱਕ ਵਾਰੀ।
ਆਹ ਦੇਖੋ ਜੀ, ਅੰਦਰ ਵੀ ਪੱਕਾ ਰੰਗ ਆ।
ਦੇਖੋ ਵੀਰੇ ਅੰਦਰੋਂ ਕੰਮ ਦੇਖੋ ਇੱਕ ਵਾਰੀ। ਦੇਖੋ ਵੀਰੇ ਸਾਰਾ ਕੰਮ ਦੇਖੋ ਇੱਕ ਵਾਰੀ ਬੰਦੇ ਦਾ। ਠੀਕ ਆ ਵੀਰੇ, ਆਹ ਲਾ ਦਿਓ ਵੀਰੇ। ਲਓ ਜੀ, ਆਹ ਟੂਲ ਬਾਕਸ ਆ ਗਿਆ ਹੈ ਵੀਰੇ ਆਪਣਾ।
ਹਾਂ
ਤੇ ਆ ਵੀ ਕੋਈ ਮਰਜ਼ੀ ਲਵਾ ਸਕਦੇ ਆ ਇੱਥੇ।
ਹਾਂਜੀ, ਆਹ ਲਾ ਕੇ ਦੇ ਦੇਣਾ, ਵੈਸੇ ਲਾਉਂਦੇ ਤਾਂ ਹੈ ਨਹੀਂ ਗੇ, ਇਹ ਆਈਟਮਾਂ ਊਂ ਮਹਿੰਗੀਆਂ ਨੇ, ਆਪਾਂ ਵਿੱਚ ਹੀ ਲਾ ਕੇ ਦੇ ਦਿੰਦੇ ਹਾਂ।
ਅੱਛਾ, ਠੀਕ ਆ, ਠੀਕ ਆ। ਵਿੱਚ ਹੀ ਲਾ ਦਿੰਦੇ। ਠੀਕ ਆ। ਆਪਣੀ ਪੌੜੀ ਆ ਗਈ ਹੈ ਨਾ ਵੀਰੇ। ਠੀਕ ਆ। ਤੇ ਵੀਰੇ ਜੇ ਕਿਸੇ ਨੇ ਕੱਲੀ ਜਾਲੀ ਲਵਾਉਣੀ ਹੋਵੇ, ਵੀ ਅੱਡ ਕੰਮ ਕਰਾਉਣਾ ਹੋਵੇ ਕੱਲਾ ਟਰਾਲੀ ਦਾ, ਕਰ ਦਿੰਦੇ ਹੋ?
ਉਹ ਵੀ ਕਰ ਦਿੰਦੇ ਜੀ,
ਠੀਕ ਆ। ਰਿਪੇਅਰ ਵੀ ਕਰ ਦਿੰਦੇ ਹੋ ਮਤਲਬ?
ਸਾਰਾ ਕੁਝ ਕਰ ਦਿੰਦੇ ਜੀ ਆਪਾਂ, ਛੱਡਦੇ ਕੁਛ।
ਠੀਕ ਆ ਵੀਰੇ, ਠੀਕ ਆ। ਤੇ ਇੱਕ ਵਾਰੀ ਲੋਕੇਸ਼ਨ ਦੱਸ ਦਿਓ ਵੀਰੇ ਆਪਣੀ।
ਬਾਗੜੀਆਂ ਰੋਡ,
ਬਾਗੜੀਆਂ ਰੋਡ, ਧੂਰੀ ਤੋਂ
ਹਾਂ, ਹਰਬੰਸ ਨਗਰ ਪੈ ਜਾਂਦਾ ਜੀ।
ਹਰਬੰਸ ਨਗਰ।
ਹਾਂ, ਜਿੱਥੇ ਆਪਣੀ ਵਰਕਸ਼ਾਪ ਆ ਬਾਗੜੀਆਂ ਰੋਡ ਦੇ ਉੱਤੇ।
ਠੀਕ ਹੈ, ਠੀਕ ਆ ਵੀਰੇ। ਬਾਗੜੀਆਂ ਰੋਡ ਤੇ ਵੀਰੇ, ਧੂਰੀ ਤੋਂ ਆਉਂਦੇ ਹੋਏ ਬੁੱਤ ਤੋਂ ਜਦੋਂ ਬਾਗੜੀਆਂ ਨੂੰ ਜਾਂਦੇ ਆ, ਹਰਬੰਸ ਨਗਰ ਆਉਂਦਾ ਗਾ। ਕੰਡਾ ਵੀ ਆ ਨਾਲ ਵੀਰੇ ਨਾ ਉਰੇ?
ਹਾਂਜੀ, ਮਾਲਵਾ ਕੰਡਾ।
ਕੰਡੇ ਦੇ ਨਾਲ ਆ ਵੀਰੇ। ਤੇ ਬਾਕੀ ਨੰਬਰ ਵੀਰੇ ਦਾ ਥੱਲੇ ਆਪਾਂ ਜ਼ਰੂਰ ਦੇਵਾਂਗੇ, ਕੰਟੈਕਟ ਕਰੋ ਵੀਰੇ ਨਾਲ, ਕੋਈ ਵੀ ਜਾਣਕਾਰੀ ਲੈਣੀ ਆ ਤੁਸੀਂ ਸਾਂਝੀ ਕਰ ਸਕਦੇ ਹੋ, ਕੁਝ ਪੁੱਛਣਾ ਉਹ ਵੀ ਪੁੱਛ ਸਕਦੇ ਹੋਗੇ। ਸਾਰੀ ਜਾਣਕਾਰੀ ਤੁਹਾਨੂੰ ਨੰਬਰ ਤੇ ਮਿਲ ਜੂ। ਬਾਕੀ ਵੀਰੇ ਦਾ ਨਹੀਂ ਵੀ ਨੰਬਰ ਲੱਗਦਾ ਤਾਂ ਮੇਰਾ ਨੰਬਰ ਵੀ ਬਾਈ ਥੱਲੇ ਦਿੱਤਾ ਹੋਇਆ, ਤੁਸੀਂ ਮੇਰੇ ਨਾਲ ਵੀ ਕੰਟੈਕਟ ਕਰ ਸਕਦੇ ਹੋ। ਕਿਹੜਾ ਕਿਹੜਾ size ਬਣਾ ਦਿੰਦੇ ਹੋ ਵੀਰੇ ਵੈਸੇ ਤੁਸੀਂ?
ਜਿਹੜਾ ਮਰਜ਼ੀ ਬਣਾ ਲਓ ਜੀ, 21 ਫੁੱਟ, 24 ਫੁੱਟ, ਜਿਹੜਾ ਮਰਜ਼ੀ ਬਣਾ ਲਓ।
21 ਫੁੱਟ, 24 ਫੁੱਟ ਤੱਕ। ਠੀਕ ਆ। ਆਪਣੇ 16 ਫੁੱਟਾ।
ਆਹ ਹੁਣ 16 ਫੁੱਟਾ ਬਣਾਉਣਾ ਡਬਲ ਜੈਕ ਵਾਲਾ।
ਠੀਕ ਆ, ਠੀਕ ਆ।
ਕੋਈ ਵੀ size ਬਣਵਾ ਸਕਦੇ ਹੋ ਬਾਈ, ਵੀਰੇ ਦਾ ਕਹਿਣ ਦਾ ਮਤਲਬ ਇਹ ਆ। ਮਜ਼ਬੂਤੀ ਹੈ ਬਾਈ ਪੂਰੀ?
ਹਾਂਜੀ।
ਗਰੰਟੀ ਹੋਊ ਨਾ ਕੰਮ ਦੀ?
ਪੂਰੀ ਗਾਰੰਟੀ।
ਠੀਕ ਆ ਵੀਰੇ। ਤੇ ਵੀਰੇ ਹੁਣ ਆਪਾਂ ਕਰਦੇ ਆ ਜਿਹੜੇ ਵੀਰਾਂ ਨੇ ਇਹ ਟਰਾਲੀ ਬਣਵਾਈ ਆ ਤੇ ਜਿਹੜੇ ਵੀਰੇ ਉਰੋਂ ਕੰਮਕਾਰ ਜਿਨ੍ਹਾਂ ਨੇ ਕਰਵਾਇਆ, ਆਪਾਂ ਇੱਕ ਵਾਰੀ ਉਹਨਾਂ ਨਾਲ ਗੱਲਬਾਤ ਕਰਦੇ ਆ, ਉਹਨਾਂ ਨੂੰ ਕੰਮ ਕਿਵੇਂ ਲੱਗਿਆ। ਕੀ ਹਾਲ ਆ ਵੀਰੇ?
ਠੀਕ ਹੈ ਵੀਰੇ।
ਕੀ ਨਾਮ ਆ ਵੀਰੇ ਤੁਹਾਡਾ?
ਮੇਰਾ ਨਾਮ ਵੀਰੇ ਕਾਲਾ।
ਕਾਲਾ, ਅੱਛਾ ਠੀਕ। ਲੋਕਲ ਹੀ ਆ ਵੀਰੇ?
ਹਾਂ ਵੀਰੇ, ਲੋਕਲ ਆ।
ਅੱਛਾ, ਤੇ ਇਹ ਟਰਾਲੀ ਆਪਣੀ ਹੈ ਵੀਰੇ?
ਹਾਂ ਵੀਰੇ, ਆਪਣੀ।
ਤੇ ਕਿਵੇਂ ਲੱਗਿਆ ਵੀਰੇ ਹੁਣੇ ਦਾ ਤੁਹਾਨੂੰ ਕੰਮ ਸਾਰਾ?
ਕੰਮ ਵੀਰੇ ਇੱਕ ਨੰਬਰ ਆ, ਬਹੁਤ ਵਧੀਆ ਤਸੱਲੀ ਬਖਸ਼ ਕੰਮ ਆ।
ਅੱਛਾ, ਪਹਿਲਾਂ ਵੀ ਬਣਵਾਇਆ ਕਦੇ ਟਰਾਲਾ ਵੀਰੇ?
ਪਹਿਲਾਂ ਵੀ ਬਣਾਉਂਦੇ ਰਹੇ ਹਾਂ ਆਪਾਂ।
ਅੱਛਾ, ਕਿੰਨੇ ਕੁ ਟਰਾਲੇ ਬਾਗੇ ਵੀਰੇ ਉਰੋਂ ਆਪਣੇ?
ਅਸੀਂ ਤਾਂ ਇੱਥੇ ਆਪਣੇ ਤਿੰਨ ਚਾਰ ਬਾਗੇ ਵੀਰੇ।
ਤਿੰਨ ਚਾਰ। ਕੋਈ ਕੰਪਲੇਂਟ ਵੀਰੇ ਉਹਨਾਂ ਦੀ?
ਹਾਂ, ਕੋਈ ਕੰਪਲੇਂਟ ਨਹੀਂ ਵੀਰੇ, ਇੱਕ ਰੱਤੇ ਦੀ ਵੀ ਕੰਪਲੇਂਟ ਨਹੀਂ ਹੈਗੀ।
ਅੱਛਾ, ਤੁਹਾਨੂੰ ਵਧੀਆ ਕੀ ਲੱਗਿਆ ਟਰਾਲੇ 'ਚ? ਮਜ਼ਬੂਤ?
ਟਰਾਲੇ 'ਚ ਵੀਰੇ ਮਜ਼ਬੂਤੀ ਹੈ, ਹੈਵੀ ਹੈ।
ਅੱਛਾ ਅੱਛਾ ਵੀਰੇ।
ਹਾਂ, ਬਾਕੀ ਜਿਹੜਾ ਮਾਲ ਆ ਇੱਕ ਨੰਬਰ ਲੱਗਿਆ ਹੋਇਆ ਵੀਰੇ ਸਾਰਾ। ਹਾਂ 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 ਵੀਰੇ, ਨਾ ਨਾ, ਕੋਈ ਦਿੱਕਤ ਨਹੀਂ ਆਈ ਵੀਰੇ, ਨਾ ਨਾ ਨਾ।
ਠੀਕ ਆ, ਪਹਿਲਾਂ ਤੁਸੀਂ ਲੈ ਕੇ ਗਏ ਹੋਵੋਗੇ ਟਰਾਲਾ, ਕੋਈ ਦਿੱਕਤ ਤਾਂ ਨਹੀਂ ਆਈ ਹੈਗੀ ਤੁਹਾਨੂੰ ਕਟਿੰਗ ਦੀ ਜਾਂ ਕੁਝ ਰਹਿ ਜਾਂਦਾ ਜਿਵੇਂ ਟਰਾਲੇ 'ਚ?
ਆਪਾਂ ਘਰੇਲੂ ਲਈ, ਘਰ ਵਾਸਤੇ ਲੈ ਕੇ ਜਾਂਦੇ ਆ।
ਅੱਛਾ,
ਆਪਾਂ ਨੂੰ ਕੋਈ ਦਿੱਕਤ ਨਹੀਂ ਆਈ, ਖੇਤੀ ਆਪਦੇ ਆਪ ਕੰਮ ਕਰਦੇ ਹਾਂ ਆਪਾਂ, ਕੋਈ ਬਿਜ਼ਨਸ ਨਹੀਂ ਕਰਦੇ, ਆਪਦੇ ਘਰ ਲਈ ਲੈ ਕੇ ਜਾਂਦੇ ਹਾਂ ਕੋਈ।
ਠੀਕ ਆ। ਵੀਰਾ ਕਹਿੰਦੇ ਵੀਰੇ ਆਪਣੇ ਕੰਮ ਲਈ ਹੀ ਲੈ ਕੇ ਜਾਂਦਾ, ਮਤਲਬ ਕੋਈ ਡੀਲਰ ਨਹੀਂ ਹੈਗਾ, ਵੀਰਾ ਆਪ ਆਪਣੇ ਕੰਮ ਲਈ ਘਰੇ ਟਰਾਲੀ ਲੈ ਕੇ ਜਾਂਦਾ ਗਾ।
ਹੂੰ
ਤੇ ਵੀਰਾ ਇੱਥੋਂ ਤਿੰਨ ਚਾਰ ਟਰਾਲੇ ਲੈ ਚੁੱਕਿਆ ਤੇ ਕਹਿੰਦਾ ਵਾਕਈ ਬਹੁਤ ਮਜ਼ਬੂਤੀ ਨਾਲ ਟਰਾਲੇ ਬਣਾਉਂਦੇ ਨੇ, ਹਨਾ ਵੀਰੇ?
ਹੂੰ
ਤੁਹਾਡੇ ਸਾਹਮਣੇ ਆ ਤੇ ਵੀਰੇ ਨਾਲ ਕੰਟੈਕਟ ਕਰ ਲਓ ਦੁਬਾਰਾ, ਹਨਾ।
ਹਾਂ।
ਵੀਰੇ ਦਾ ਨੰਬਰ ਵੀ ਤੁਹਾਨੂੰ ਡਿਸਕ੍ਰਿਪਸ਼ਨ 'ਚ ਆਪਾਂ ਦੇ ਦਾਂਗੇ, ਵੀਰੇ ਨਾਲ ਕੰਟੈਕਟ ਕਰ ਲਿਓ ਵੀ ਉਹਨਾਂ ਨੂੰ ਕੰਮ ਕਿਵੇਂ ਲੱਗਿਆ, ਹਨਾ। ਚਲੋ ਵੀਰੇ ਠੀਕ ਆ, ਮਿਲਦੇ ਆਪਾਂ ਐਵੇਂ ਹੀ ਅਗਲੇ ਟਰਾਲੇ ਲੈ ਕੇ ਆਵਾਂਗੇ ਤੁਹਾਡੇ ਲਈ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜਿਹੜੇ ਵੀਰਿਆਂ ਨੇ ਨਹੀਂ ਕਰਿਆ, ਲਾਈਕ ਕਮੈਂਟ ਕਰਕੇ ਜਰੂਰ ਆਪਣਾ ਪਿਆਰ ਦਿਆ ਕਰੋ ਤੇ ਦੱਸਿਆ ਕਰੋ ਜਿੱਥੇ ਗਲਤੀ ਲੱਗਦੀ ਹੈ ਤੁਹਾਨੂੰ। ਠੀਕ ਆ ਵੀਰੇ, ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ। ਧੰਨਵਾਦ ਸਾਰਿਆਂ ਦਾ।